ਸ਼ਮੂਲੀਅਤ ਸਿਰਫ਼ ਇੱਕ ਰਾਜਨੀਤਿਕ ਮਸਲਾ ਨਹੀਂ ਹੈ, ਸਗੋਂ ਇਹ ਧਾਰਮਿਕ, ਸਮਾਜਿਕ ਅਤੇ ਸਥਾਨਕ ਕਾਰਨ ਵੀ ਸ਼ਾਮਲ ਹਨ। ਇਸ ਕਾਰਨ ਲੰਮੇ ਸਮੇਂ ਤੋਂ ਇਰਾਨ ਨੇ ਫਲਸਤੀਨੀ ਮਕਸਦ ਦਾ ਸਮਰਥਨ ਕੀਤਾ ਹੈ, ਜੋ ਕਿ ਇਸ ਦੇ ਖੇਤਰੀ ਰਾਜਨੀਤਿਕ ਹਿੱਤਾਂ, ਧਾਰਮਿਕ ਦਾਅਵਿਆਂ ਅਤੇ ਇਜ਼ਰਾਈਲ ਦੇ ਵਿਰੋਧ 'ਤੇ ਆਧਾਰਿਤ ਹੈ। ਆਓ ਇਰਾਨ ਦੀ ਜੰਗ ਵਿੱਚ ਵੱਖ-ਵੱਖ ਭੂਮਿਕਾ ਪੱਖਾਂ ਦੀ ਸਮਝਣ ਦੀ ਕੋਸ਼ਿਸ਼ ਕਰੀਏ। ਇਰਾਨ ਸ਼ੀਆ ਇਸਲਾਮ ਦੀ ਪ੍ਰਮੁੱਖ ਤਾਕਤ ਹੈ, ਜਦਕਿ ਫਲਸਤੀਨ ਦੇ ਜ਼ਿਆਦਾਤਰ ਲੋਕ ਸੁੰਨੀ ਮੁਸਲਮਾਨ ਹਨ। ਇਹ ਧਾਰਮਿਕ ਦਿੱਖ ਪੱਖੋਂ ਵੱਖਰਾਪਣ ਦੇ ਬਾਵਜੂਦ ਇਰਾਨ ਹਮੇਸ਼ਾ ਫਲਸਤੀਨੀ ਜੰਗ ਦਾ ਸਮਰਥਨ ਕਰਦਾ ਰਿਹਾ ਹੈ। ਇਰਾਨ ਦਾ ਇਹ ਮਤਲਬ ਹੈ ਕਿ ਉਹ ਆਪਣੇ ਆਪ ਨੂੰ ਇਸਲਾਮਿਕ ਦੁਨੀਆ ਵਿੱਚ ਇੱਕ ਮਜ਼ਬੂਤ ਆਗੂ ਦੇ ਕਿਰਦਾਰ ਵਜੋਂ ਪੇਸ਼ ਕਰਨਾ ਚਾਹੁੰਦਾ ਹੈ। ਇਸ ਦੇ ਨਾਲ ਹੀ ਇਜ਼ਰਾਈਲ ਵਿਰੁੱਧ ਮਤਭੇਦਾਂ ਨੂੰ ਨਜ਼ਰਅੰਦਾਜ਼ ਕਰਕੇ ਇਰਾਨ ਨੇ ਇਸ ਵਿਵਾਦ ਨੂੰ ਇੱਕ ਧਾਰਮਿਕ ਮੁੱਦੇ ਵਜੋਂ ਉਜਾਗਰ ਕੀਤਾ ਹੈ। ਫਲਸਤੀਨੀ ਮਕਸਦ ਦਾ ਸਮਰਥਨ ਕਰਕੇ ਇਰਾਨ ਮੁਸਲਮਾਨ ਦੁਨੀਆ ਵਿੱਚ ਆਪਣਾ ਧਾਰਮਿਕ ਅਸਰ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰਦਾ ਹੈ। ਇਰਾਨ ਅਤੇ ਇਜ਼ਰਾਈਲ ਦੇ ਰਿਸ਼ਤੇ ਹਮੇਸ਼ਾ ਹੀ ਤਣਾਅ ਭਰੇ ਰਹੇ ਹਨ। ਇਰਾਨ, ਜਿਸ ਨੂੰ ਪੱਛਮੀ ਤਾਕਤਾਂ, ਖਾਸ ਕਰਕੇ ਅਮਰੀਕਾ ਦੇ ਵਿਰੋਧੀ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ, ਇਜ਼ਰਾਈਲ ਨੂੰ ਅਮਰੀਕਾ ਦੇ ਸਭ ਤੋਂ ਕੱਟੜ ਸਾਥੀ ਵਜੋਂ ਦੇਖਦਾ ਹੈ। ਇਰਾਨ ਦੇ ਲੀਡਰ ਸ਼ੁਰੂ ਤੋਂ ਹੀ ਇਜ਼ਰਾਈਲ ਨੂੰ ਗੈਰ ਕਾਨੂੰਨੀ ਕੌਮ ਦੇ ਤੌਰ 'ਤੇ ਪੇਸ਼ ਕਰਦੇ ਹਨ, ਉਸ ਨੂੰ ਖਤਮ ਕਰਨ ਦੀ ਗੱਲ ਕਰਦੇ ਹਨ। ਇਸ ਸਿਆਸੀ ਵੱਖਰਤਾ ਇਰਾਨ ਨੂੰ ਫਲਸਤੀਨ ਦੀ ਮਦਦ ਕਰਨ ਲਈ ਇੱਕ ਤਾਕਤਵਰ ਕਾਰਨ ਦਿੱਤਾ ਹੈ। ਇਰਾਨ ਖੇਤਰ ਵਿੱਚ ਆਪਣੇ ਰਾਜਨੀਤਿਕ ਹਿੱਤਾਂ ਦੀ ਰੱਖਿਆ ਕਰਦੇ ਹੋਏ ਫਲਸਤੀਨੀ ਜਥੇਬੰਦੀਆਂ ਦਾ ਸਮਰਥਨ ਕਰਦਾ ਹੈ, ਇਸ ਦੇ ਖੇਤਰੀ ਵਿਰੋਧੀਆਂ, ਖਾਸ ਕਰਕੇ ਇਜ਼ਰਾਈਲ ਨੂੰ ਨੁਕਸਾਨ ਪਹੁੰਚਾ ਸਕਣ। ਇਰਾਨ ਨੇ ਖੇਤਰ ਵਿੱਚ ਆਪਣਾ ਪ੍ਰਭਾਵ ਵਧਾਉਣ ਲਈ ਹਿਜ਼ਬੁਲ, ਜੋ ਕਿ ਇੱਕ ਲੈਬਨਾਨ ਵਿੱਚ ਸ਼ੀਆ ਸੰਗਠਨ ਹੈ, ਅਤੇ ਫਲਸਤੀਨ ਦੀ ਹਮਾਸ ਸੰਗਠਨ ਨੂੰ ਸਮਰਥਨ ਦਿੱਤਾ ਹੈ। ਇਹ ਸੰਗਠਨ ਇਜ਼ਰਾਈਲ ਵਿਰੁੱਧ ਹਥਿਆਰਬੰਦ ਕਾਰਵਾਈਆਂ ਕਰਨ ਵਿੱਚ ਮਦਦਗਾਰ ਸਾਬਤ ਹੋ ਰਹੇ ਹਨ। ਇਜ਼ਰਾਈਲ ਹਿਜ਼ਬੁਲ ਅਤੇ ਹਮਾਸ ਨੂੰ ਹਥਿਆਰ ਅਤੇ ਸਾਧਨ ਮੁਹੱਈਆ ਕਰਦਾ ਹੈ, ਜਿਸ ਨਾਲ ਉਹ ਇਜ਼ਰਾਈਲ ਨਾਲ ਜੰਗ ਲੜ ਰਹੀਆਂ ਜਥੇਬੰਦੀਆਂ ਨੂੰ ਮਜ਼ਬੂਤੀ ਦੇ ਸਕਣ। ਇਰਾਨ ਦਾ ਇਹ ਸਮਰਥਨ ਇਸ ਖੇਤਰ ਵਿੱਚ ਉਸਦੇ ਰਾਜਨੀਤਿਕ ਦਾਅਵੇ ਨੂੰ ਸਥਿਰ ਕਰਦਾ ਹੈ ਅਤੇ ਉਹਨਾਂ ਨੂੰ ਮੁਸਲਮਾਨੀ ਕੌਮਾਂ ਦੇ ਵਿੱਚ ਸ਼ਕਤੀਸ਼ਾਲੀ ਸਥਿਤੀ ਦਿੰਦਾ ਹੈ।
ਇਰਾਨ ਦਾ ਫਲਸਤੀਨ ਦਾ ਸਮਰਥਨ ਇਸ ਦੀਆਂ ਖੁਦ ਦੀਆਂ ਰਾਸ਼ਟਰੀ ਸੁਰੱਖਿਆ ਹਿੱਤਾਂ ਨਾਲ ਵੀ ਜੁੜਿਆ ਹੋਇਆ ਹੈ। ਇਰਾਨ ਨੂੰ ਲੱਗਦਾ ਹੈ ਕਿ ਇਜ਼ਰਾਈਲ ਦੇ ਖੇਤਰੀ ਪ੍ਰਭਾਵ ਵਿੱਚ ਵਾਧਾ ਉਸਦੇ ਹਿੱਤਾਂ ਲਈ ਨੁਕਸਾਨਦੇਹ ਹੋ ਸਕਦਾ ਹੈ। ਇਰਾਨ ਦਾ ਮਕਸਦ ਇਹ ਵੀ ਹੈ ਕਿ ਉਹ ਮੱਧ ਪੂਰਬ ਵਿੱਚ ਆਪਣੀ ਪਹੁੰਚ ਵਧਾ ਸਕੇ ਅਤੇ ਪੱਛਮੀ ਤਾਕਤਾਂ ਦੇ ਕਬਜ਼ੇ ਵਾਲੇ ਖੇਤਰਾਂ ਨੂੰ ਕਮਜ਼ੋਰ ਕਰ ਸਕੇ। ਇਸ ਲਈ ਫਲਸਤੀਨ ਦੀ ਮਦਦ ਕਰਕੇ ਇਰਾਨ ਨੇ ਆਪਣੀ ਰਾਜਨੀਤਿਕ ਸਥਿਤੀ ਨੂੰ ਬਿਹਤਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਰਾਨ ਨੇ ਇਜ਼ਰਾਈਲ-ਫਲਸਤੀਨ ਸੰਘਰਸ਼ ਨੂੰ ਇੱਕ ਵਿਸ਼ਵ ਪੱਧਰੀ ਮੰਚ 'ਤੇ ਲਿਆਉਣ ਵਿੱਚ ਅਹਿਮ ਭੂਮਿਕਾ ਨਿਭਾਈ। ਇਸ ਮਸਲੇ ਨੂੰ ਮਜ਼ਹਬ ਅਤੇ ਮਨੁੱਖੀ ਅਧਿਕਾਰਾਂ ਦੀ ਲੜਾਈ ਵਜੋਂ ਦਰਸਾਇਆ ਹੈ। ਇਸ ਦੇ ਨਤੀਜੇ ਵਜੋਂ ਬਹੁਤ ਸਾਰੀਆਂ ਮੁਸਲਮਾਨ ਕੌਮਾਂ ਨੇ ਵੀ ਇਜ਼ਰਾਈਲ ਦੇ ਖ਼ਿਲਾਫ਼ ਆਪਣੇ ਵਿਰੋਧ ਨੂੰ ਪ੍ਰਗਟ ਕੀਤਾ ਹੈ। ਇਰਾਨ ਲਈ ਇਹ ਮੋਰਲ ਸਟੈਂਡ ਉਸਦੀ ਵਿਸ਼ਵ ਪੱਧਰੀ ਸਥਿਤੀ ਨੂੰ ਵਧਾਉਣ ਵਿੱਚ ਮਦਦਗਾਰ ਸਾਬਤ ਹੁੰਦਾ ਹੈ। ਇਰਾਨ ਦੀ ਫਲਸਤੀਨ ਅਤੇ ਇਜ਼ਰਾਈਲ ਦੇ ਸੰਘਰਸ਼ ਵਿੱਚ ਸ਼ਮੂਲੀਅਤ ਦੀ ਕਈ ਵਜ੍ਹਾ ਹਨ, ਜਿਨ੍ਹਾਂ ਵਿੱਚ ਧਾਰਮਿਕ, ਸਿਆਸੀ ਅਤੇ ਰਾਜਨੀਤਿਕ ਕਾਰਨ ਪ੍ਰਮੁੱਖ।